ਆਹ ਹੁਣ ਦੋ ਕੁ ਦਿਨਾਂ ਨੂੰ ਚੱਕ ਦਾਂਗੇ, ਆਹ ਫੜਦਾ, ਫਿਰ ਧੁੱਪ ਆ ਜਾ ਕਰੂਗੀ। ਫਿਰ ਅਪ੍ਰੈਲ ਮਈ ਚ ਲਾ ਦਾਂਗੇ ਜਾਂ ਗਰਮੀ ਹੋ, ਫਿਰ ਸੇਕ ਨਹੀਂ ਜਾਇਆ ਕਰੂ ਧੁੱਪ ਦਾ।
ਜੀ ਅੱਗੇ ਆਏ ਨਾ, ਵਧੀਆ ਦਿੱਤਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾ ਰਹੇ ਹਾਂ ਬਲੌਗ। ਹੈ ਸਤਨਾਮ, ਬਲੌਗ ਕਹਿਣਾ ਇੰਜ?
ਬਲੌਗ।
ਕਹਿਣਾ? ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾ ਰਹੇ ਹਾਂ ਪਹਿਲਾ ਬਲੌਗ YouTube ਵਾਸਤੇ। ਤੇ ਸਵੇਰ ਦਾ ਗੋਹਾ ਸੁੱਟ ਰਹੇ ਮੰਮੀ ਤੇ ਸਤਨਾਮ। ਭਾਂਡੇ ਮਾਂਜ ਤੇ?
ਹਾਂ, ਭਾਂਡੇ ਮਾਂਜ ਤੇ, ਬਸ ਬਾਲਟੀਆਂ ਰਹਿ ਗਈਆਂ।
ਅੱਛਾ, ਅੱਛਾ ਜੀ।
ਚਾਹ ਚੂਹ ਵਾਲੇ ਤਾਂ ਮਾਂਜ।
ਅੱਛਾ, ਇਹ ਗੋਹਾ ਸੁੱਟਣਾ ਸੀ। ਇਹ ਆ ਸਾਡੀ ਰਾਣੋ, ਛੋਟੀ ਜਿਹੀ ਵੱਛੀ। ਇਹ ਸਾਡੀ ਮਿਸ਼ਰੀ, ਫੋਨ ਖਾਣਾ ਆ। ਇਹ ਜੀ ਲਾਚੀ ਆ ਸਾਡੀ ਬੰਦਿਆਂ ਵਰਗੀ ਆ। ਇਹਨੇ ਮੂੰਹ ਪਰਾਂ ਕੀਤਾ। ਓਏ ਓਏ, ਆ ਚਿਤਰੀ ਮਿਤਰੀ ਗਾਂ ਸਾਡੀ। ਮੰਮੀ ਤੇ ਸਤਨਾਮ ਗੋਹਾ ਸੁੱਟ ਰਹੇ ਆ। ਹਜੇ ਮੈਂ ਚਾਹ ਵੀ ਪੀਣੀ ਆ ਤੇ ਮੈਂ ਨਾ, ਮੈਨੂੰ ਯਾਦ ਆਇਆ, ਮੈਂ ਉੱਠ ਕੇ ਮੈਂ ਕਿਹਾ ਮੈਂ ਆਈ ਸਤਨਾਮ।
ਅਜੇ ਦੁੱਧ ਵਾਲਾ ਲੈਣ ਤਾਂ ਨਹੀਂ ਆਏ?
ਨਹੀਂ, ਦੁੱਧ ਲੈਣ।
ਮੇਰਾ 6 ਕਿਲੋ ਉਹਨਾਂ ਨੂੰ ਦੱਸ ਦੀਂ ਚੰਗਾ।
ਠੀਕ ਆ, ਦੱਸ ਦਾਂਗੇ।
ਮੱਝ ਦਾ।
ਠੀਕ ਆ, ਠੀਕ ਆ।
ਗਊ ਦਾ ਨਹੀਂ ਹੈਗਾ, ਮੱਝ ਦਾ 6 ਕਿਲੋ ਆ ਗਿਆ।
ਇਹ ਉਹਨਾਂ ਨੇ ਕੀ ਬਣਾਉਣਾ? ਖੋਆ ਮਾਰਨਾ?
ਹਾਂ।
ਆਪਾਂ ਕਿੱਦਣ ਖੋਆ ਮਾਰਾਂਗੇ?
ਆਪਾਂ ਵੀ ਮਾਰਾਂਗੇ। ਅੱਛਾ। ਗਾਜਰਾਂ ਦਾ ਕੱਦੂਕਸ ਕਰਕੇ।
ਕੱਦੂਕਸ ਕਰਕੇ ਮਾਰਾਂਗੇ। ਇਹ ਤਾਂ ਮੈਨੂੰ ਉਹ ਕੰਧ ਤੇ ਗੁੱਸਾ ਕੱਢਦੀ, ਪਤਾ ਨਹੀਂ ਇਹਨੂੰ ਮੈਂ ਵੇਖ ਕੇ ਇਹਨੂੰ ਪਤਾ ਨਹੀਂ ਕਿਉਂ ਗੁੱਸਾ ਆਉਂਦਾ। ਆਪਾਂ ਪਹਿਲੇ ਪਾਉਣੇ ਨੇ ਫੇਸਬੁੱਕ ਤੇ ਵੀਡੀਓ, ਅੱਜ ਮੈਂ YouTube ਵਾਸਤੇ ਬਣਾ ਰਹੀ ਹਾਂ।
ਵਧੀਆ, ਵਧੀਆ। ਕਰੋ, ਕੰਮ ਕਰੋ।
ਹਾਂ।
ਕੰਮ ਕੀ ਹੈ ਜੋ ਹੈਗਾ।
ਹਾਂਜੀ।
ਬਿਨਾਂ ਕੰਮ ਤੋਂ ਕੁਛ ਨਹੀਂ। ਮੈਂ 60 ਸਾਲ ਦੀ ਹੋ ਕੇ ਵੀ ਕੰਮ ਕਰਦੀ।
ਹਾਂਜੀ।
ਤੁਸੀਂ ਤਾਂ ਇੱਕ ਉਮਰ ਹੈ ਤੁਹਾਡੀ ਤਾਂ ਕਰਨਾ ਹੀ ਕਰਨਾ।
ਇਹ ਹੈਗੀਆਂ ਜੀ ਮੱਝਾਂ ਸਾਡੀਆਂ, ਅਸੀਂ ਮੱਝਾਂ ਰੱਖੀਆਂ ਹੋਈਆਂ। ਤੇ ਰਹਿੰਦੇ ਅਸੀਂ ਵੱਖ ਆਂ, ਉਹ ਥੋੜ੍ਹੀ ਦੂਰ ਹੈ ਸਾਡਾ ਘਰ।
ਸਵੇਰੇ ਸਵੇਰੇ ਸੂਰਜ ਨਿਕਲ ਰਿਹਾ ਨਾ, ਕਿੰਨਾ ਵਧੀਆ ਲੱਗ ਰਿਹਾ। ਸੂਰਜ ਨਿਕਲ ਰਿਹਾ ਸੁਬਹ ਸੁਬਹ। ਹਾਂਜੀ, ਅੱਜ ਮੰਗਲਵਾਰ ਹੈ ਨਾ, ਮੈਂ ਮਹਿੰਦੀ, ਮੈਂ ਚੱਲ ਨਹੀਂ ਭਿਓਈ ਤਾਂ ਅੱਜ ਤਾਂ ਮੰਗਲਵਾਰ ਸੀਗਾ। ਅੱਜ ਮੈਂ ਮਹਿੰਦੀ ਭਿਉਂਗੀ ਰਾਤ ਨੂੰ।
ਅੱਜ ਭਿਉਂਦੀ?
ਅੱਜ ਭਿਉਂਗੀ ਰਾਤ ਨੂੰ, ਫਿਰ ਲਾਵਾਂਗੀ ਕੱਲ੍ਹ ਨੂੰ। ਇਹ ਗੋਹਾ ਇੱਧਰ ਸੁੱਟਿਆ ਹੈ ਰੂੜੀ ਤੇ ਪੱਥਣ ਨੂੰ। ਹਾਂ।
ਤੇਰੀ ਆਂਟੀ ਰਾਤ ਕਹਿ ਗਈ ਸੀ, ਕਹਿੰਦੀ ਤਾਜ਼ਾ ਗੋਹਾ ਅੱਜ ਸੁੱਟ ਦਿਆ ਕਰੋ।
ਛੇਤੀ, ਹਾਂ।
ਵੀ ਨਾਲੇ ਉੱਥੋਂ ਪਾਥੀਆਂ ਚੱਕ ਕੇ ਦੂਰ ਰੱਖਣੀਆਂ ਨੇ। ਦੂਰ ਹੋ ਗਈਆਂ ਨਾ।
ਹਾਂ।
ਮੈਂ ਕਿਹਾ ਚੱਲ ਤੂੰ ਇਹ ਨਾਲ ਹੁੰਦੇ ਪੱਥ ਲਾਂਗੇ।
ਹਾਂਜੀ।
ਜਿਹੜਾ ਸਨੇਰ ਹੈ।
ਹਾਂਜੀ।
ਉਹ ਥੋੜ੍ਹਾ ਥੋੜ੍ਹਾ ਕਰਕੇ
ਹਾਂ। ਉਹ ਸੁੱਕਾ ਪਿਆ, ਉਸ ਦਿਨ ਵੀ ਆਂਟੀ ਕਹਿ ਰਹੇ ਸੀ, ਕਹਿੰਦੇ ਇਹ ਗੋਹਾ ਸੁੱਕਾ ਹੋਇਆ।
ਮੈਂ ਕਿਹਾ ਸੁੱਕਾ ਸੁੱਕਾ ਲਾ ਦੇ।
ਹਾਂ।
ਵੀ ਫਿਰ ਗਿੱਲੇ 'ਚ ਸੁੱਕਾ ਰਲੀ ਜਾਊਗਾ। ਅੱਜ ਭਾਈ ਧਾਰਾਂ ਚੋਈਏ। ਮੈਂ ਸੱਦਣਾ, ਆਹ ਖੁੱਲ ਗਈ ਗਲ ਚੋਂ ਵੱਛੀ।
ਆਹ ਵਾਲੀ ਵੱਡੇ ਆ ਸਿਰ।
ਆਹ ਜਰਸੀ।
ਅੱਛਾ। ਹਾਂ, ਅੱਛਾ, ਅੱਛਾ।
ਮੈਂ ਕਿਹਾ ਬਾਬੇ ਵਿਚਾਰਿਓ, ਹੁਣ ਸਾਡੀ ਵੱਛੀ ਖੜੀ ਰਹੇ, ਅਸੀਂ ਤਾਂ ਦੋਈ ਮੱਝਾਂ ਥੱਲੇ ਬੈਠੇ ਆਂ।
ਸਹੀ। ਹਾਏ ਰੱਬਾ, ਤੇ ਇਕੱਲੀ ਖੁੱਲੀ ਗਈ। ਸੱਚੀ ਗੱਲ ਆ। ਮੰਮਿਆਂ ਦੀ ਵੱਛੀ ਖੁੱਲ ਗਈ ਅੱਜ।
ਹੋਰ ਮੈਂ ਮਸਾਂ ਫੜੀ ਚਲੀ।
ਹਾਂ, ਹਾਂ।
ਬਾਬੇ ਵਿਚਾਰੇ ਤੁਸੀਂ ਇਹਨੇ ਇੱਥੇ ਕੱਖ ਹੀ ਖਾਈ ਗਈ ਫਿਰ।
ਹਾਂ। ਫਿਰ ਡੈਡੀ ਜੀ ਆ ਗਏ ਸੈਰ ਕਰਕੇ। ਦੁੱਧ ਪਾ ਕੇ ਆਏ ਸੱਚ ਡੈਡੀ ਜੀ।
ਦੁੱਧ ਨਹੀਂ ਪਾ ਕੇ ਆਇਆ ਮੈਂ, ਸਰੋਂ ਉਹ ਲਸਣ ਚ ਸਵਾਹ ਪਾ ਕੇ ਆਇਆ।
ਲਸਣ ਚ, ਉਹ ਤਾਂ ਅਸੀਂ ਜਾਣਾ ਸੀ ਲਸਣ ਚ ਸਵਾਹ ਪਾਉਣ। ਹਾਂ, ਅੱਜ ਅਸੀਂ ਜਾਣਾ ਸੀ।
ਤੁਸੀਂ ਨਹੀਂ ਪਾ ਸਕਦੇ।
ਅਸੀਂ ਪਾ ਸਕਣਾ।
ਵੀਡੀਓ ਬਣਾਉਂਦੇ ਆ ਨਾ ਵੀ।
ਅਸੀਂ ਪਾਉਣੀ ਸੀ। ਨਾਲੇ ਅਸੀਂ ਕਿਹਾ ਉੱਥੋਂ ਕੁਛ ਵੀਡੀਓ ਬਣਾ ਕੇ ਲਿਆਵਾਂਗੇ ਨਾਲੇ। ਹਾਂਜੀ।
ਸਵਾਹ ਤੇਲੇ ਤੇਲੇ ਪੈਂਦੀ ਆ।
ਅੱਛਾ, ਅੱਛਾ।
ਹਾਂ, ਫਿਰ ਧੁੱਪ 'ਚ ਲੱਗਦੀ ਨਹੀਂ।
ਠੀਕ ਆ।
ਤਾਂ ਪੱਕ ਆਇਆ ਜਾਂਦਾ ਜੀ। ਸਵਾਹ ਇਕੱਠੀ ਹੋਈ ਸੀ, ਲਸਣ ਵੱਡਾ ਹੋ ਗਿਆ।
ਮੈਂ ਘੁੰਮਣ ਗਿਆ ਨਹੀਂ, ਇੱਥੇ ਉਹ ਸਾਹ ਪਾਈ ਆ ਜੀ।
ਅੱਛਾ, ਅੱਛਾ। ਅਸੀਂ ਕਿੰਨੇ ਦਿਨ ਹੋ ਗਏ ਖੇਤ ਨਹੀਂ ਗਏ ਸੀ ਨਾ, ਤੇ ਮੈਂ ਕਿਹਾ ਚਲੋ ਅਸੀਂ ਵੀ ਜਾਵਾਂਗੇ, ਨਾਲੇ ਸਵਾਹ ਪਾਵਾਂਗੇ, ਨਾਲੇ ਕੁਛ ਵੀਡੀਓ ਬਣਾ ਕੇ ਲਿਆਵਾਂਗੇ ਉੱਥੋਂ।
ਸਵਾਹ ਤਾਂ ਪਾਏ।
ਗੋਡੀ ਪਰ ਕੱਖ ਤਾਂ ਤੇ ਵਿੱਚੋਂ ਖਿੱਚਿਆ ਆਇਓ।
ਹਾਂ।
ਜਿਹੜਾ ਕੱਖ ਹੋਊਗਾ ਕੋਈ।
ਘਾਹ ਉੱਗਿਆ ਹੋਊ ਫਾਲਤੂ।
ਚਾਰ ਚਾਰ ਫੇਰ ਤੀ।
ਇਹ ਜਿਹੜੀ ਕੱਟੀ ਹੈ ਨਾ ਸਾਡੀ ਬੰਦਿਆਂ ਵਰਗੀ, ਇਹਦਾ ਮੱਥਾ ਬੰਦੇ ਵਰਗਾ ਆ। ਸੂਰਜ ਦੀ ਲਿਸ਼ਕੋਰ ਪੈਂਦੀ ਮੱਥੇ ਤੇ।
ਲੱਗੇ ਨੂੰ ਮੈਂ ਕਿਹਾ 7 ਤਰੀਕ ਨੂੰ ਸੂਟ ਖਿੱਚੀ।
<laughs>
ਕੀ ਰੇਟ ਆ ਉਹਦੀ?
ਉਹੀ ਰੇਟ ਆ, ਉੱਥੇ ਹੀ।
ਘੱਟ ਘੁੱਟ ਦੀ।
ਉਹ ਬੈੜੀ ਖੜੀ ਆ ਉਹਦੇ ਕੋਲ।
8:30 ਹੋ ਗਏ ਸਵੇਰ ਦੇ।
ਵੀਡੀਓ ਕਾਲ ਭੇਜ ਦੀ। ਕਿਹਨੇ? ਜਿਹੜੇ ਤੂੜੀ ਉੱਤਰ ਜਾਂਦਾ ਇਹ।
ਅੱਛਾ।
ਕਿਤੇ ਸੂਣਾ 35,000 ਮੰਗਦਾ ਸੀ ਜੀ।
ਕੰਮ ਆਪ ਕਰਨਾ ਚਾਹੀਦਾ। ਜੇ ਬੰਦਾ ਰੱਖਾਂਗੇ, ਉਹਨੂੰ ਦਵਾਂਗੇ 10-15 ਹਜ਼ਾਰ। ਇਸ ਤਰ੍ਹਾਂ ਆਪ ਕਰ ਲਓ ਹਨਾ।
ਹਾਂ, ਹਾਂ, ਬਾਹਰ ਵੀ ਜਾ ਕੇ ਤਾਂ ਇਹੀ ਕੰਮ ਕਰਦੇ ਆ ਸਾਰੇ।
ਕੰਮ ਆਪ ਕਰ।
ਆਪਦਾ ਕਰ ਲਓ, ਇਦੂੰ ਤੇ ਚੰਗਾ।
ਇਹ ਗੱਲ ਸੀ। ਇਹ ਕਿਹੜੇ ਵੀਡੀਓ ਚ ਆ ਗਈ ਮੇਰੀ ਆਵਾਜ਼?
ਆਉਂਦੀ ਹੈ ਸਾਰੀ ਵੀਡੀਓ ਤਾਂ ਬਣ ਰਹੀ ਹੈ ਤਾਂ ਹੀ।
ਤਾਂ ਉਧਰ ਨੂੰ ਮੂੰਹ।
ਬਾਹਰ ਹੁਣ।
ਆਵਾਜ਼ ਸਾਰਿਆਂ ਦੀ ਬਣਦੀ ਹੈ ਨਾ।